ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਇਆਂਗੇ, ਬਹੁਤ ਹੀ ਇੰਟਰਸਟਿੰਗ ਵੀਡੀਓ ਲੈ ਕੇ ਆਇਆਂਗੇ ਵੀ ਆਪਾਂ ਨੈਕ ਆ ਜਿਹੜਾ ਕਿਸ ਤਰ੍ਹਾਂ ਬਣਾ ਸਕਦੇ ਆ ਬਿਲਕੁਲ ਪਰਫੈਕਟ ਹੋਵੇ। ਤੇ ਜੇ ਨੈਕ ਨਹੀਂ ਬਣਿਆ ਹੋਇਆ ਆਪਣੇ ਕੋਲੇ ਹੈ ਨਾ, ਤਾਂ ਆਪਾਂ ਨੈਕ ਜਿਹੜਾ ਬਣਾ ਸਕਦੇ ਆ ਪੇਸਟਿੰਗ ਪੇਪਰ ਦੇ ਉੱਪਰ, ਕਿਉਂਕਿ ਜੇ ਆਪਾਂ ਹੈ ਨਾ ਨੈਕ ਬਣਿਆ ਬਣਾਇਆ ਪਾਉਂਦੇ ਆ ਨਾ ਇਸ ਤਰ੍ਹਾਂ, ਤਾਂ ਦੇਖ ਸਕਦੇ ਹੋ ਤੁਸੀਂ ਨਾ ਵੀ ਮਤਲਬ ਇੱਥੋਂ ਆਹ ਚੀਜ਼ ਹੈ ਜਿਹੜੀ ਉਹ ਘੱਟ ਰਹਿ ਜਾਂਦੀ ਹੈ, ਠੀਕ ਹੈ ਜੀ। ਚੌੜਾਈ ਤਾਂ ਆਪਣੀ ਸਹੀ ਆ ਜਾਊਗੀ ਤੇ ਜਿਹੜੀ ਲੰਬਾਈ ਹੁੰਦੀ ਆ ਉਹਦੇ ਅਕੋਰਡਿੰਗ ਆਪਣਾ ਵੱਧ ਘੱਟ ਹੋ ਜਾਂਦਾ ਕੱਪੜਾ। ਕਈ ਵਾਰ ਚੌੜਾਈ ਵੀ ਜਿਹੜੀ ਪੂਰੀ ਨਹੀਂ ਆਉਂਦੀ, ਕਿਉਂਕਿ ਆਪਣਾ ਜਿਹੜਾ ਨੈਕ ਹੁੰਦਾ ਉਹ ਢਾਈ ਇੰਚ ਦਾ ਹੁੰਦਾ, ਜਿਹੜਾ ਆਪਾਂ ਕੱਟਿਆ ਕਟਾਇਆ ਲੈਣਾ ਤਿੰਨ ਦਾ ਹੀ ਮਿਲ ਜਾਂਦਾ। ਕਈ ਵਾਰ ਜਿਹੜਾ ਨੈਕ ਹੁੰਦਾ ਸ਼ਰਟ ਦੇ ਉੱਪਰ ਬਣਿਆ ਹੋਇਆ ਨਾ, ਉਹ ਜ਼ਿਆਦਾ ਬਣਿਆ ਹੋਇਆ ਹੁੰਦਾ ਤੇ ਆਪਾਂ ਨੇ ਓਨਾ ਹੀ ਰੱਖਣਾ ਹੁੰਦਾ। ਜੇ ਕਿਸੇ ਨੇ ਘਟਾ ਕੇ ਰੱਖਣਾ ਹੁੰਦਾ ਤਾਂ ਉਹ ਨੈਕ ਆ ਜਿਹੜਾ ਉਹਦੀ ਚੌੜਾਈ ਆ ਜਿਹੜੀ ਹੈ ਨਾ, ਉਹ ਆਪਣੇ ਅਕੋਰਡਿੰਗ ਰੱਖ ਲੈਂਦੇ ਨੇ। ਪਰ ਜੇ ਆਪਾਂ ਨੇ ਨੈਕ ਵੈਸੇ ਡੀਪ ਘੱਟ ਰੱਖਣਾ ਹੋਵੇ, ਚੌੜਾਈ ਓਨੀ ਰੱਖਣੀ ਹੋਵੇ, ਤਾਂ ਆਪਾਂ ਕਿਸ ਤਰ੍ਹਾਂ ਰੱਖ ਸਕਦੇ ਹਾਂ? ਬਹੁਤ ਹੀ ਆਸਾਨ ਤਰੀਕੇ ਨਾਲ ਆਪਾਂ ਨਾ ਇਹ ਕਰ ਸਕਦੇ ਹਾਂ। ਆਪਾਂ ਤੁਹਾਨੂੰ ਹੁਣ ਇੱਕ ਛੋਟੀ ਜਿਹੀ ਟ੍ਰਿਕ ਦੱਸਾਂਗੇ ਜਿਹਦੇ ਨਾਲ ਆਪਾਂ ਨੈਕ ਆ ਜਿਹੜਾ ਬਿਲਕੁਲ ਆਸਾਨੀ ਦੇ ਨਾਲ ਜਿਵੇਂ ਬਣਿਆ ਹੈ ਉਸੇ ਤਰ੍ਹਾਂ ਹੀ ਬਣਾ ਸਕਦੇ ਹਾਂ। ਜੇ ਤਾਂ ਤੁਸੀਂ ਹਲਕਾ ਹਲਕਾ ਲਵੇ ਰੱਖਣਾ ਚਾਹੁੰਦੇ ਹੋ ਤਾਂ ਤੁਸੀਂ ਹੈ ਨਾ ਕੱਪੜਾ ਉਹ ਵੀ ਰੱਖ ਸਕਦੇ ਹੋ, ਬਿਲਕੁਲ ਨਾਲ ਨਾਲ ਲਗਾਉਣਾ ਚਾਹੁੰਦੇ ਹੋ ਸਿਲਾਈ ਉਹ ਵੀ ਤੁਸੀਂ ਲਗਾ ਸਕਦੇ ਹੋ। ਜੇ ਤਾਂ ਤੁਸੀਂ ਲੀਰ ਲਗਾ ਕੇ ਬਣਾਉਣਾ ਚਾਹੁੰਦੇ ਹੋਗੇ, ਠੀਕ ਹੈ ਜੀ, ਉਹਦੀ ਆਪਾਂ ਨੇ ਵੀਡੀਓ ਅਪਲੋਡ ਕੀਤੀ ਹੋਈ ਹੈ ਚੈਨਲ ਉੱਪਰ, ਉਹ ਤੁਸੀਂ ਦੇਖ ਲਿਓ, ਠੀਕ ਹੈ ਜੀ, ਕਿਉਂਕਿ ਉਹਦੇ ਵਿੱਚ ਆਪਾਂ ਨੇ ਸਿੰਪਲ ਜਿਹੇ ਤਰੀਕੇ ਨਾਲ ਦੱਸ ਦਿੱਤਾ ਸੀਗਾ ਵੀ ਇਸ ਤਰ੍ਹਾਂ ਆਪਾਂ ਬਣਾ ਸਕਦੇ ਹਾਂ, ਠੀਕ ਹੈ ਜੀ। ਜੇ ਤੁਸੀਂ ਨੇ ਵਿੱਚ ਇਹਦੇ ਪੇਸਟਿੰਗ ਪੇਪਰ ਪਾਉਣੀ ਹੈ ਜਾਂ ਬੁਕਰਮ ਪਾਉਣੀ ਹੈ, ਉਹਦੇ ਵਿੱਚ ਆਪਾਂ ਨੇ ਪੇਸਟਿੰਗ ਪੇਪਰ ਬੁਕਰਮ ਕੁਛ ਨਹੀਂ ਸੀ ਪਾਇਆ, ਸਿਰਫ ਲੀਰ ਲਾ ਕੇ ਆਪਾਂ ਨੇ ਦਿਖਾ ਦਿੱਤਾ ਸੀ ਵੀ ਇਸ ਤਰ੍ਹਾਂ ਆਪਾਂ ਨੈਕ ਬਣਾ ਸਕਦੇ ਹਾਂ, ਠੀਕ ਹੈ ਜੀ। ਤੇ ਹੁਣ ਆਪਾਂ ਨੇ ਜੇ ਪੇਸਟਿੰਗ ਪੇਪਰ ਪਾਉਣਾ ਤਾਂ ਆਪਾਂ ਕਿਸ ਤਰ੍ਹਾਂ ਬਣਾ ਸਕਦੇ ਹਾਂ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਦੇਖ ਸਕਦੇ ਹੋ ਤੁਸੀਂ ਹੁਣ ਆਪਾਂ ਨੇ ਪੇਸਟਿੰਗ ਪੇਪਰ ਲੈ ਲਿਆ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਇਹਨੂੰ ਡਬਲ ਫੋਲਡ ਕਰਾਂਗੇ, ਠੀਕ ਹੈ ਜੀ। ਫੋਲਡ ਕਰ ਲਿਆ ਆਪਾਂ ਨੇ। ਮਸ਼ੀਨ ਦੇ ਵਿੱਚੋਂ ਆਪਾਂ ਨੇ ਨਾ ਇਸ ਤਰ੍ਹਾਂ ਸੂਈ ਦੇ ਵਿੱਚੋਂ ਧਾਗਾ ਕੱਢ ਦੇਣਾ, ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ ਕੱਪੜੇ ਨੂੰ ਆਪਾਂ ਨੇ ਇਸ ਤਰ੍ਹਾਂ ਡਬਲ ਫੋਲਡ ਕਰ ਲੈਣਾ, ਬਿਲਕੁਲ ਇੱਕ ਸਾਰ ਰੱਖਣਾ ਆਪਾਂ ਨੇ ਕੱਪੜਾ, ਇਸ ਤਰ੍ਹਾਂ ਨਹੀਂ ਹੈਗਾ ਵੀ ਵੱਧ ਘੱਟ ਹੋ ਜਾਵੇ, ਠੀਕ ਹੈ ਜੀ। ਤੇ ਬਹੁਤ ਹੀ ਆਸਾਨੀ ਦੇ ਨਾਲ ਆਪਾਂ ਇਸ ਤਰ੍ਹਾਂ ਬਣਾ ਸਕਦੇ ਆ। ਪੂਰਾ ਡਿਟੇਲ ਦੇ ਵਿੱਚ ਤੁਹਾਨੂੰ ਆਪਾਂ ਦੱਸਾਂਗੇ। ਪੇਸਟਿੰਗ ਪੇਪਰ ਆਪਾਂ ਨੇ ਨੀਚੇ ਰੱਖ ਲੈਣਾ, ਠੀਕ ਹੈ ਜੀ। ਇਸ ਤਰ੍ਹਾਂ ਸ਼ਰਟ ਦਾ ਕੱਪੜਾ ਆਪਾਂ ਨੇ ਉੱਪਰ ਰੱਖ ਲੈਣਾ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ ਇਸ ਤਰ੍ਹਾਂ ਨਾ ਆਪਾਂ ਨੇ ਕੱਪੜਾ ਬਿਲਕੁਲ ਸਹੀ ਕਰਕੇ ਰੱਖ ਲਿਆ ਤੇ ਨੈਕ ਦਾ ਬਿਲਕੁਲ ਆਪਾਂ ਨੇ ਸੈਂਟਰ ਕਰ ਲੈਣਾ। ਜਿਸ ਤਰ੍ਹਾਂ ਦਾ ਵੀ ਨੈਕ ਬਣਿਆ ਹੋਵੇ, ਕਿਸੇ ਵੀ ਤਰ੍ਹਾਂ ਦਾ ਨੈਕ ਤੁਹਾਡੀ ਸ਼ਰਟ ਦੇ ਉੱਪਰ ਬਣਿਆ ਹੋਵੇ ਤਾਂ ਤੁਸੀਂ ਬਹੁਤ ਹੀ ਆਸਾਨੀ ਦੇ ਨਾਲ ਇਸ ਤਰ੍ਹਾਂ ਬਣਾ ਸਕਦੇ ਹੋ। ਦੇਖ ਸਕਦੇ ਹੋ ਤੁਸੀਂ ਹੁਣ ਆਪਾਂ ਨੇ ਨਾ ਇਸ ਤਰ੍ਹਾਂ ਨੀਚੇ ਪੇਸਟਿੰਗ ਪੇਪਰ ਰੱਖ ਲਿਆ, ਕਢਾਈ ਨੂੰ ਕਢਾਈ ਦੇ ਨਾਲ ਬਿਲਕੁਲ ਮਿਲਾਵਾਂਗੇ, ਠੀਕ ਹੈ ਜੀ। ਵੱਧ ਘੱਟ ਨਹੀਂ ਕਰਨੀ ਆਪਾਂ ਨੇ ਕਢਾਈ, ਬਿਲਕੁਲ ਇੱਕ ਸਾਰ ਕਰਕੇ ਨਾ ਆਪਾਂ ਨੇ ਹੁਣ ਇੱਥੇ ਮਸ਼ੀਨ ਚਲਾ ਦੇਣੀ ਆ। ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਮਸ਼ੀਨ ਚਲਾਵਾਂਗੇ।
ਆਹ ਦੇਖ ਸਕਦੇ ਹੋ ਤੁਸੀਂ, ਹੁਣ ਆਪਣਾ ਨੈਕ ਆ ਨਾ ਜਿਹੜਾ ਬਿਲਕੁਲ ਆਸਾਨੀ ਦੇ ਨਾਲ ਆਪਾਂ ਨੇ ਇਹਦੇ ਉੱਪਰ ਡਰਾ ਕਰ ਲਿਆ, ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ, ਇਸ ਤਰ੍ਹਾਂ ਦਿਖਦਾ ਹੋਊਗਾ ਤੁਹਾਨੂੰ ਸ਼ਾਇਦ। ਆਹ ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਨਾ ਆਪਾਂ ਨੇ ਨੈਕ ਆ ਜਿਹੜਾ ਡਰਾ ਕਰ ਲਿਆ। ਕੋਈ ਵੀ ਕਿਸੇ ਵੀ ਤਰ੍ਹਾਂ ਦਾ ਨੈਕ ਹੋਵੇ ਨਾ, ਤੁਸੀਂ ਇਸ ਤਰ੍ਹਾਂ ਡਰਾ ਕਰ ਸਕਦੇ ਹੋ। ਤੇ ਹੁਣ ਦੇਖਿਓ, ਆਪਾਂ ਨੇ ਇੱਥੋਂ ਕਟਾਈ ਕਰ ਲੈਣੀ ਆ। ਠੀਕ ਹੈ ਜੀ, ਇੱਕ ਸਾਰ ਨੈਕ ਦੀ ਆਪਾਂ ਨੇ ਇਸ ਤਰ੍ਹਾਂ ਕਟਾਈ ਕਰ ਲਈ ਤੇ ਹੁਣ ਆਪਾਂ ਨੇ ਮਾਰਜਨ ਦੇ ਲਈ ਲੈਣਾ ਨਾਲ ਬਣਾ ਸਕਦੇ ਹੋ। ਦੇਖ ਸਕਦੇ ਹੋ ਤੁਸੀਂ, ਹੁਣ ਆਪਣਾ ਨੈਕ ਆ ਨਾ ਜਿਹੜਾ ਬਣ ਕੇ ਤਿਆਰ ਹੋ ਗਿਆ। ਬਹੁਤ ਹੀ ਆਸਾਨੀ ਦੇ ਨਾਲ ਆਪਾਂ ਨੇ ਨੈਕ ਇਸ ਤਰ੍ਹਾਂ ਬਣਾ ਲਿਆ ਤੇ ਹੁਣ ਆਪਾਂ ਇਹਨੂੰ ਕੱਪੜੇ ਦੇ ਉੱਪਰ ਅਟੈਚ ਕਰਾਂਗੇ। ਹਾਂਜੀ ਦੋਸਤੋ, ਆਪਾਂ ਨੇ ਨੈਕ ਅਟੈਚ ਕਰ ਲਿਆ। ਜਦੋਂ ਵੀ ਤੁਸੀਂ ਨੇ ਨੈਕ ਅਟੈਚ ਕਰਨਾ, ਇੱਕ ਗੱਲ ਹੋਰ ਦਾ ਧਿਆਨ ਰੱਖਣਾ ਵੀ ਜਿੰਨਾ ਵੀ ਨੈਕ ਆਪਾਂ ਨੇ ਹਨਾ ਬਣਾਇਆਗਾ, ਮਤਲਬ ਕਟਾਈ ਦੇ ਸਮੇਂ ਰੱਖਿਆਗਾ, ਜਿੰਨਾ ਵੀ ਫਾਸਲਾ ਰੱਖਿਆ ਓਨਾ ਹੀ ਆਪਾਂ ਨੇ ਫਾਸਲਾ ਰੱਖ ਕੇ ਨੈਕ ਆ ਜਿਹੜਾ ਅਟੈਚ ਕਰਨਾ। ਕਦੇ ਵੀ ਵੱਧ ਘੱਟ ਕਰਕੇ ਅਟੈਚ ਨਹੀਂ ਕਰਨਾ। ਜੇ ਬਣਿਆ ਹੋਇਆ ਤਾਂ ਉਹਦਾ ਆਪਾਂ ਨੇ ਮਿਣ ਲੈਣਾਗਾ ਵੀ ਪੰਜ ਇੰਚ ਦਾ ਜਿਹੜਾ ਕੱਟਿਆ ਕਟਾਇਆ ਹੁੰਦਾ। ਠੀਕ ਹੈ ਜੀ, ਜੇ ਬਣਿਆ ਬਣਾਇਆ ਨੈਕ ਲੈਣਾ, ਜੇ ਸ਼ਰਟ ਦੇ ਉੱਪਰ ਵੀ ਬਣਿਆ ਹੋਇਆ ਪਹਿਲਾਂ ਆਪਾਂ ਨੇ ਮਿਣ ਲੈਣਾ, ਚਾਹੇ ਆਪਾਂ ਨੇ ਇਸ ਤਰ੍ਹਾਂ ਡਰਾਈ ਕੀਤਾਗਾ ਫਿਰ ਵੀ ਆਪਾਂ ਨੇ ਮਿਣ ਕੇ ਹੀ ਫਿਰ ਆਪਾਂ ਨੇ ਇਸ ਤਰ੍ਹਾਂ ਅਟੈਚ ਕਰਨਾ ਵੀ ਨੈਕ ਆਪਣਾ ਬਿਲਕੁਲ ਸਹੀ ਅਟੈਚ ਹੋਵੇ।
ਪਹਿਲਾਂ ਆਪਾਂ ਸੈਂਟਰ ਨੂੰ ਸੈਂਟਰ ਦੇ ਨਾਲ ਮਿਲਾ ਕੇ ਥੋੜੀ ਜਿਹੀ ਸਿਲਾਈ ਲਗਾਵਾਂਗੇ।
ਪਹਿਲਾਂ ਆਪਾਂ ਅੱਧੀ ਸਿਲਾਈ ਲਗਾਵਾਂਗੇ ਇੱਕ ਸਾਈਡ ਦੀ। ਨੈਕ ਨੂੰ ਆਪਾਂ ਨੇ ਬਿਲਕੁਲ ਸਹੀ ਕਰਕੇ ਰੱਖ ਲੈਣਾ। ਠੀਕ ਹੈ ਜੀ, ਇਸ ਤਰ੍ਹਾਂ। ਇਸੇ ਤਰ੍ਹਾਂ ਹੀ ਹੁਣ ਆਪਾਂ ਦੂਸਰੀ ਸਾਈਡ ਤੋਂ ਵੀ ਸਿਲਾਈ ਲਗਾਵਾਂਗੇ। ਹਾਂਜੀ ਦੋਸਤੋ, ਇਸ ਤਰ੍ਹਾਂ ਨਾ ਆਪਾਂ ਨੇ ਦੇਖ ਸਕਦੇ ਹੋ ਤੁਸੀਂ ਨੈਕ ਨੂੰ ਬਿਲਕੁਲ ਸਹੀ ਤਰੀਕੇ ਨਾਲ ਨਾ ਅਟੈਚ ਕਰ ਲਿਆ। ਹੁਣ ਆਪਾਂ ਵਿਚਕਾਰਲਾ ਕੱਪੜਾ ਕੱਟ ਕਰ ਦਵਾਂਗੇ। ਇੱਥੇ ਆਪਾਂ ਇੱਕ ਸਿਲਾਈ ਲਗਾਵਾਂਗੇ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ ਨੈਕ ਆਪਣਾ ਬਿਲਕੁਲ ਸਫਾਈ ਦੇ ਨਾਲ ਬਣ ਕੇ ਤਿਆਰ ਹੋਇਆ ਤੇ ਦੇਖ ਸਕਦੇ ਹੋ ਤੁਸੀਂ ਮਾਰਜਨ ਵੀ ਜਿਹੜਾ ਆਪਾਂ ਨੇ ਲਿਆ ਸੀ ਬਿਲਕੁਲ ਸਹੀ ਆਇਆ ਤੇ ਨੈਕ ਆਪਣਾ ਬਿਲਕੁਲ ਸਹੀ ਤਰੀਕੇ ਨਾਲ ਬਣ ਕੇ ਤਿਆਰ ਹੋ ਗਿਆ। ਜੇ ਤੁਸੀਂ ਇਸ ਤਰ੍ਹਾਂ ਨੈਕ ਬਣਾਉਣਾ ਚਾਹੁੰਦੇ ਹੋ ਨਾ, ਤੁਸੀਂ ਜ਼ਰੂਰ ਬਣਾ ਕੇ ਟਰਾਈ ਕਰਿਓ ਤੇ ਕੋਈ ਵੀ ਤੁਹਾਨੂੰ ਦਿੱਕਤ ਨਹੀਂ ਆਊਗੀ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਆਸਾਨੀ ਦੇ ਨਾਲ ਆਪਾਂ ਨੇ ਇਸ ਤਰ੍ਹਾਂ ਨੈਕ ਬਣਾ ਲਿਆ। ਚਾਹੇ ਕਿਸੇ ਵੀ ਸ਼ੇਪ ਦੇ ਵਿੱਚ ਹੋਵੇ, ਕਿਸੇ ਵੀ ਡਿਜ਼ਾਈਨਿੰਗ ਦੇ ਵਿੱਚ ਨੈਕ ਬਣਿਆ ਹੋਵੇ, ਤੁਸੀਂ ਇਸ ਤਰ੍ਹਾਂ ਜ਼ਰੂਰ ਬਣਾ ਕੇ ਦੇਖਿਓ, ਬਹੁਤ ਹੀ ਆਸਾਨੀ ਦੇ ਨਾਲ ਤੁਸੀਂ ਨੈਕ ਆ ਜਿਹੜਾ ਬਣਾ ਸਕਦੇ ਹੋ। ਚਾਹੇ ਤੁਸੀਂ ਲੀਰ ਲਾ ਕੇ ਬਣਾ ਲਓ, ਚਾਹੇ ਜੇ ਤੁਸੀਂ ਨੇ ਇਹਦੇ ਵਿੱਚ ਬੁਕਰਮ ਜਾਂ ਪੇਸਟਿੰਗ ਪੇਪਰ ਪਾਉਣਾ ਨਾ, ਤਾਂ ਤੁਸੀਂ ਇਸ ਤਰ੍ਹਾਂ ਬਣਾ ਸਕਦੇ ਹੋਗੇ। ਜੇ ਥੋੜਾ ਜਿਹਾ ਤੁਸੀਂ ਚਾਹੁੰਦੇ ਵਧੀਆ ਫਿਨਿਸ਼ਿੰਗ ਆ ਜਾਵੇ ਤਾਂ ਤੁਸੀਂ ਇਸ ਤਰ੍ਹਾਂ ਬਣਾਇਓ, ਠੀਕ ਹੈ ਜੀ। ਤੇ ਆਪਾਂ ਨੂੰ ਕੋਈ ਵੀ ਦਿੱਕਤ ਨਹੀਂ ਆਈ। ਜੇ ਤੁਸੀਂ ਵੀ ਇਸ ਤਰ੍ਹਾਂ ਹੈ ਨਾ ਬਣਾਓਗੇ ਤਾਂ ਤੁਹਾਨੂੰ ਵੀ ਕਦੇ ਕੋਈ ਦਿੱਕਤ ਨਹੀਂ ਆਊਗੀ। ਚਾਹੇ ਮਹਿੰਗੇ ਤੋਂ ਮਹਿੰਗਾ, ਸਸਤੇ ਤੋਂ ਸਸਤਾ ਸੂਟ ਆ ਨਾ, ਤੁਸੀਂ ਇਸ ਤਰ੍ਹਾਂ ਨੈਕ ਬਣਾਇਓ ਤਾਂ ਬਹੁਤ ਹੀ ਆਸਾਨੀ ਦੇ ਨਾਲ ਤੁਸੀਂ ਨੈਕ ਆ ਜਿਹੜਾ ਅਟੈਚ ਕਰ ਸਕਦੇ ਹੋ। ਦੇਖ ਸਕਦੇ ਹੋ ਤੁਸੀਂ, ਇੱਕ ਸਾਰ ਆਪਣਾ ਨੈਕ ਆ ਜਿਹੜਾ ਅਟੈਚ ਹੋਇਆਗਾ। ਤੇ ਜੇ ਤੁਹਾਨੂੰ ਇਹ ਦੱਸਿਆ ਹੋਇਆ ਤਰੀਕਾ ਵਧੀਆ ਲੱਗਿਆ ਹੋਵੇ ਨਾ, ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਨੈਕ ਦੀ ਦੂਸਰੀ ਸਾਈਡ ਵੀ ਤੁਸੀਂ ਦੇਖ ਸਕਦੇ ਹੋ, ਇਧਰਲੀ ਸਾਈਡ ਆਪਾਂ ਤਰਪਾਈ ਕਰ ਦਾਂਗੇ। ਜੇ ਤੁਹਾਨੂੰ ਇਹ ਦੱਸਿਆ ਹੋਇਆ ਤਰੀਕਾ ਵਧੀਆ ਲੱਗਿਆ ਹੋਵੇ ਤੇ ਤੁਹਾਨੂੰ ਇਹ ਸਾਰੀ ਜਾਣਕਾਰੀ ਵਧੀਆ ਲੱਗੀ ਹੋਵੇ ਨਾ, ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਬਾਏ ਬਾਏ।